ਭਾਖੜਾ ਡੈਮ ਤੋਂ ਇਕਵੰਜਾ ਹਜ਼ਾਰ ਕਿਊਸੈਕ ਪਾਣੀ ਛੱਡੇ ਜਾਣ ਤੋਂ ਬਾਅਦ ਲੁਧਿਆਣਾ ਦੇ ਪਿੰਡ ਅਲਰਟ ਤੇ ਨੇ। ਜੀ ਹਾਂ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੁਧਿਆਣਾ ਦੇ ਵਿੱਚ ਗਿਆਰਾਂ ਮੁੱਖ ਸੰਵੇਦਨਸ਼ੀਲ ਬਿੰਦੂ ਨੇ, ਜਿੱਥੇ ਕਿ ਸਤਲੁਜ ਦੇ ਪੱਧਰ ਦੇ ਵਿੱਚ ਵਾਧਾ ਨੇੜਲੇ ਪਿੰਡਾਂ ਨੂੰ ਖਤਰਾ ਪੈਦਾ ਕਰ ਸਕਦਾ ਹੈ। ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਸਮਰਾ ਦੇ ਸ਼ੇਰਪੁਰ ਬੇਟ, ਟਾਂਡੀ, ਕਮਾਲਪੁਰ, ਨੂਰਪੁਰ ਬੇਟ, ਖਾਨਪੁਰ ਮੰਡ, ਖਾਨਪੁਰ, ਸ਼ੇਰਗੜ੍ਹ, ਦੁਪੰਨਾ, ਸਿਕੰਦਰ, ਰੇਜੇਵਾਲ ਜੱਟਾਂ, ਉੱਥੇ ਹੀ ਡੁੱਲੇਵਾਲ, ਮੰਡ ਜੋਧੇਵਾਲ, ਮੰਡ ਸ਼ੇਰੀਆਂ, ਮੰਡ ਫਤਿਹਗੜ੍ਹ, ਮੰਡ ਗੌਂਸਗੜ੍ਹ ਅਤੇ ਸੁੱਖੇਵਾਲ, ਬੁਰਜ ਸ਼ੇਰਪੁਰ, ਹੋਜੇਵਾਲ ਸ਼ਾਮਲ ਨੇ। ਦੱਸ ਦਈਏ ਕਿ ਲੁਧਿਆਣਾ ਪੂਰਬੀ ਦੇ ਵਿੱਚ ਕਮਜ਼ੋਰ ਪਿੰਡਾਂ ਦੇ ਵਿੱਚ ਗੜੀ ਸ਼ੇਰ, ਗੜੀ ਤੌਗੜ, ਫਜ਼ਲ, ਪੁਖੜੀ ਖੁਰਦ, ਪੁਖੜੀ ਕਲਾਂ ਅਤੇ ਖਾਸੀ ਕਲਾਂ, ਖੈਰਾ, ਬੁਰਜ ਮਾਨ ਕੌਰ, ਬੁਰਜ ਕਮਰਾਨ ਅਤੇ ਵਲੀਪੁਰ ਕਲਾਂ ਸ਼ਾਮਲ ਨੇ। ਇਹਨਾਂ ਖੇਤਰਾਂ ਦੇ ਵਿੱਚ ਹੜ੍ਹ ਰੋਕੂ ਕੰਮ ਪਹਿਲਾਂ ਤੋਂ ਹੀ ਸ਼ੁਰੂ ਕੀਤੇ ਜਾ ਚੁੱਕੇ ਨੇ, ਜਿਸ ਦੇ ਵਿੱਚ ਕਿ ਸਟੱਡਾਂ ਦੀ ਉਸਾਰੀ ਸ਼ਾਮਲ ਹੈ ਅਤੇ ਨਾਲੀਆਂ ਦੀ ਸਫਾਈ ਵੀ ਕੀਤੀ ਜਾ ਰਹੀ ਹੈ। ਉੱਥੇ ਹੀ ਰੇਤ ਦੀਆਂ ਬੋਰੀਆਂ, ਮਸ਼ੀਨਾਂ ਅਤੇ ਟਰੈਕਟਰ ਟਰਾਲੀਆਂ ਦਾ ਪ੍ਰਬੰਧ ਵੀ ਕਰ ਦਿੱਤਾ ਗਿਆ ਹੈ। ਦੱਸਦੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਮੁਤਾਬਕ ਹਾਲਾਂਕਿ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਾਣੀ ਦੇ ਪੱਧਰ ਨੂੰ ਪ੍ਰਭਾਵਿਤ ਕਰਨ ਦੇ ਲਈ ਆਮ ਤੌਰ ਤੇ ਅੱਠ ਘੰਟੇ ਲੱਗਦੇ ਨੇ। ਹਾਲਾਂਕਿ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਜਿੱਥੋਂ ਤੱਕ ਖੇਤਰ ਦੇ ਇਸ ਹਿੱਸੇ ਦੇ ਵਿੱਚ ਹੜ੍ਹਾਂ ਦੇ ਖਤਰੇ ਦਾ ਸੰਬੰਧ ਹੈ, ਤਾਂ ਸਥਿਤੀ ਕਾਬੂ ਦੇ ਵਿੱਚ ਹੈ।